ਅੰਦੀ ਕਿਨਾਂ ਮਾਤਾ ਜੀ ਦਾ? ਮਨਜੀਤ ਘਰ ਆ ਰਿਹਾ। ਅ ਇਹ ਲੰਕੀ ਤੁਹਾਡੀ ਕੀ ਲਾਦੀ ਸੀ ਤੇ ਕਿ ਬੇਚਾਰ ਹੋ ਗਏ ਤੇ ਵਿਆਹ ਹੋਇਆ ਨੂੰ ਕੀ ਗੱਲ ਹੋਈ ਸਾਰੀ? ਬੇਟੀ ਨੂੰ ਵਿਆਹ ਨੂੰ ਜੀ ਕਾਈ ਸਾਲ ਕੇ 2004 ਦੇ ਵੇ 11 ਸਾਲ ਹੋ ਗਏ। 11 ਸਾਲ ਹੋ ਗਏ ਬੇਟੀ ਵੇ ਨੂੰ। ਬਸ ਉਹ ਦਿਨ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਹ ਦਿਨ ਹੀ ਰਹਿੰਦੀ ਆ। ਪਹਿਲਾਂ ਵੀ ਕੋਟਕੇ ਤੋਰਤੀ ਸੀ 7-8 ਮਹੀਨੇ ਘਰੇ ਬੈਠੀ ਰਹੀ ਆ। ਉਹ ਤਾਂ ਸਹੁਰੇ ਨੇ ਸਾਸ ਸਣ ਦੇ ਔਰ ਨਿਤਨਾ ਨੇ ਕੁੱਟੀ ਸੀ ਉਹਦਾ। ਚਲ ਪਰੌਣਾ ਗੁੱਸੇ ਜੇ ਹੁਣ ਲਾ ਕੇ ਆ ਕੇ ਵੀ ਕਿਉਂ ਲੜਾਈ ਕਰਦੀ ਐ ਉਹ ਤੋਂ ਬਾਅਦ ਚਲ ਟਮੇਟ ਕੇ ਸਿ ਲਏਗੇ ਈ ਘਰੇ ਰੱਖੀ ਕਈ ਮਹੀਨੇ 8 ਮਹੀਨੇ ਬਾਕੇ ਰੱਖੀ ਫੇਰ ਚਲ ਪੰਚਾਇਤਾਂ ਬਣ ਚੋਤਾ ਰਹੇ ਆ ਆ ਚਲ ਗਏਗੇ ਐਸੀ ਤੋਰ ਟੀ ਤੀ ਫੇਰ ਉਹੀ ਆ ਕੇ ਬਸ ਰੋਹ ਦੀ ਲੜ ਲੜਾਈ ਐ ਤੇਰੇ ਫੇਕੇ ਬਸ ਨਾਰਾਣੀ ਦਿੰਦੇ ਤੇਰੇ ਫੇਕੇ ਕੋਈ ਕਾਸ਼ੀ ਕਪੜੇ ਨਹੀਂ ਦਿੰਦੇ ਕਦੇ ਕੁਛ ਨਹੀਂ ਦੱਸ ਐਂ ਕਰੀ ਜਾਂਦੇ ਰਹਿੰਦੇ ਸੀਗੇ ਬਸ ਕੁੜੀ ਨਾਲ ਲੋੜੀ ਜਾਂਦੇ ਕੁੜੀ ਤਾਂ ਨਹੀਂ ਸਹੀ ਜਾਂਦੀ ਦੀ ਕਹਿੰਦੀ ਮਮੀ ਬਸ ਤੁਸੀਂ ਆਸਰ ਨਾ ਕਰੋ ਕੋਈ ਨਾ ਕਹੀ ਜਾਂਦੇ ਬਸ ਆਪ ਕੀ ਪੰਜ ਰੱਬ ਜਾਣੇ ਹੁਣ ਮੈਂ ਤਾਂ ਫੋਨ ਕੀਤਾ ਕੋਈ ਪਤਾ ਲੱਗਿਆ ਜੀ ਅੱਜ ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ ਵੀ ਰਾਜੂ ਗੁੱਸੇ ਹੁੰਦੀ ਆ ਰਾਜੂ ਅੰਦਰ ਬੈਠੀ ਆ ਮੈਂ ਕਹੀ ਕਿ ਆ ਜੰਨੇ ਆ ਐਸੀ ਬਸ ਤੇ ਮੈਂ ਹੌਲੀ ਹੌਲੀ ਆਈ ਆ ਜਿਉਂ ਜਿਉਂ ਜਿਵੇਂ ਬਸ ਮਿਲੀ ਗਈ ਆਗੇ ਫੋਨ ਕਰੀ ਗਏ ਆ ਜਾਓ ਆ ਜਾ ਮੈਂ ਖਿਆ ਆਉਣੀ ਆ ਮੈਂ ਕਹੀ ਗਈਆਂ ਬਸ ਮੈਨੂੰ ਇੱਥੇ ਜਾ ਕੇ ਕਹਿੰਦੇ ਜਾਦੇ ਆਓ ਕਿ ਆਜ ਉਹ ਰਾਜੂ ਕੀ ਹੋ ਗਿਆ ਕਹਿੰਦੇ ਪਤਾ ਨਹੀਂ ਬਸ ਪਰੌਣੇ ਨਹੀਂ ਕਿਹਾ ਮਗਰ ਉਹ ਗੋਲੀਆਂ ਕਿਨੇ ਖਵਾਈਆਂ ਨੇ ਕਰਿਆ ਧੱਕੇ ਨਾਲ ਖਵਾਈਆਂ ਲੱਗਦੇ ਮੈਂ ਤਾਂ ਕਹਾਂ ਕਿ ਕਿਦਾਂ ਜੀ ਕਰਦਾ ਛੋਟੇ ਛੋਟੇ ਬੱਚੇ ਛੱਡ ਕੇ ਮਾਰਨ ਨੂੰ ਪੂੜੀ ਸਾਰੀ ਸਾਲ ਕਦੀ ਹੈਗੀ ਕੀ ਲੱਗਦਾ ਵੀ ਕਿੰਨਾਂ ਨੇ ਖੋਈਆਂ ਜੀ ਮੈਂ ਤਾਂ ਸਾਸ ਸਹੁਰੇ ਨੇ ਇਹੀ ਲੜਦੇ ਨੇ ਕੱਲ ਵੀ ਇਹੀ ਲੜੇ ਨੇ ਰਾਤ ਤੇ ਵੀ ਸਵੇਰ ਵੀ ਨਹੀਂ ਲੜਾਈ ਹੋਈ ਐ ਇਹਨਾਂ ਦੀ ਸਰਾਤ ਲੜਾਈ ਹੋਈ ਐ ਸਵੇਰੇ ਪਤਾ ਨਹੀਂ ਇਹਨਾਂ ਦਾ ਫੋਨ ਗੱਸਾਂ ਹੀ ਕਹੀਏ ਨੇ ਆਜੋ ਆਜੋ ਮੈਂ ਆਈਆਂ ਬਸ ਉਹਨਾਂ ਦੇ ਮੇਰੇ ਉਹ ਦਿਨ ਤੱਕ ਰਹੇ ਹੈ ਨਹੀਂ ਜੀ ਹੈ ਕੀ ਮੰਗ ਕਰ ਰਹੇ ਨੇ ਸਾਹ ਮਿਲੇ ਜੀ ਮੈਨੂੰ ਮੇਰੀ ਧੀ ਮਾਰਤੀ ਇਹਨਾਂ ਨੇ ਸਾਹ ਮਿਲਣਾ ਚਾਹੀਦਾ ਮੈਨੂੰ ਹੈ ਨਾ ਲਾਸਟ ਵਾਰ ਤੁਹਾਡੀ ਕਿਹੜੀ ਗੱਲ ਉਹਦੀ ਬੇਟੀ ਨਾਲ ਵੇਰੇ ਦਾ ਜੀ ਅੱਜ ਕੱਲ ਇਹ ਨਹੀਂ ਹੋਈ ਬੇਟੀ ਨਾਲ ਮਸੇਂ ਨਾ ਨਹੀਂ ਕਰਦੇ ਰਹੇ ਨੇ ਪਰੋਣੇ ਨੇ ਕਿਹਾ ਸੱਸ ਨੇ ਨਹੀਂ ਕਰੇ ਜੀ ਹਾਂ ਜੀ ਬੱਸ ਆਈ ਆ ਕਿਹੜਾ ਦੱਸਿਆ ਗਿਆ ਤੁਹਾਨੂੰ ਅੱਜ ਬੱਸ ਆਈ ਦੱਸਿਆ ਦੀ ਵੀ ਆਜੋ ਵੀ ਰਾਜੂ ਉਹ ਪਤਾ ਨਹੀਂ ਅਹੀਂ ਕਹਿੰਨੇ ਬਸ ਮੈਨਿੰੇ ਬੱਲ ਕਹਿੰਦੇ ਕਹਿੰਨੇ ਰਾਜੂ ਆਹ ਆਉਗੀ ਲੜਾਈ ਹੋਈ ਹੈ ਲੜਾਈ ਹੋਈ ਐ ਜੀ ਗੱਲ ਕਰਦੇ ਸੀਗੇ ਉਸ ਦੱਸਿਆ ਹੈ ਨਹੀਂ ਵੀ ਕੀ ਗੱਲ ਤੋਂ ਲੜਾਈ ਹੋਈ ਕਿ ਨਾ ਉਰੇ ਆਜੋ ਰਿਹਾ ਆਜੋ ਕਹੀ ਗਏ ਨੇ ਉਰੇ ਆ ਗਈ ਕੀ ਬਣਿਆ ਫਿਰ ਦੀ ਕੁਛ ਨਹੀਂ ਮੈਂ ਤਾਂ ਉਰੇ ਆਈਆਂ ਜੀ ਮੇਰੇ ਉਹਨਾਂ ਤਾਂ ਹੈ ਨਹੀਂ ਸੀਗੇ ਬਸ ਉਹ ਤਾਂ 10 ਮਿੰਟਾਂ ਬਾਤਲ ਪਤਾ ਨਹੀਂ ਕਿੱਥੋਂ ਕਰੇ ਡੱਡ ਬਾਡੀ ਆਈ ਆ ਕੇ ਲੈ ਕੇ ਗਈ ਤੀ ਇਹਨੂੰ ਲੈ ਕੇ ਰੰਗ ਜਾਏ ਹਸਪਤਾਲ ਕਿਤੇ ਮੈਂ ਇਹਨਾਂ ਦਾ ਪੂਰੀ ਹੋ ਗਈ ਮੋੜ ਲਿਆ ਉਹਦੀ ਨਾਲ ਦੀ ਨਾਲ ਮੈਂ ਤਾਂ ਕਰੇ ਡੱਡ ਬਾਡੀ ਹੋਈ ਆਈ ਉਸ ਮੇਰੇ ਮਾਗਰੀ ਡੱਡ ਬਾਡੀ ਆ ਗਈ ਉਹਦੀ ਕਿੰਨੇ ਬੱਚੇ ਬੱਚੇ ਕਿੰਨੇ ਸੀ ਜੀ ਦੋ ਬੱਚੇ ਨੇ ਜੀ ਇੱਕ ਕੁੜੀ ਆ ਇੱਕ ਮੁੰਡਾ ਮੁੰਡਾ 10 ਸਾਲ ਦਾ 11 ਦਾ ਕੁੜੀ ਸਾਲ ਦੀ ਆ ਜੀ ਵੀਰੇ ਬੋਲੇ ਨਾ ਨਾ ਕੁੜੀ ਸਾਲ ਦੀ ਹੋਈ ਆ ਹਾਂਜੀ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਭੋਲਾ ਸਿੰਘ ਹੈ ਜੀ ਸੰਧੂਪੱਤੀ ਬਰਨਾਲਾ ਬਰਨਾਲੇ ਤੋਂ ਜੀ ਸਿਟੀ ਚ ਰਹਿਣ ਵਾਲੇ ਆ ਭੋਲਾ ਸਿੰਘ ਜੀ ਕੀ ਲੱਗਦੀ ਤੁਹਾਡੀ ਕੁੜੀ ਆ ਇਹ ਮੇਰੀ ਸਗੀ ਭਾਣ ਜੀ ਸੀ ਜੀ ਮੇਰੀ ਭੈਣ ਬੇਨੜਿਆ ਉਥੋਂ ਉਹਨਾਂ ਦੀ ਬੇਟੀ ਹਰੀਗੜ੍ਹ ਵੇਹੀ ਹੋਈ ਸੀ ਜੀਨੂੰ ਘਟੋ ਘਟ ਵੀ 10-11 ਸਾਲ ਹੋ ਗਏ ਵੇਹੀ ਨੂੰ ਦੋ ਬੱਚੇ ਨੇ ਉਹਨਾਂ ਦੇ ਇੱਕ ਕੁੜੀ ਇੱਕ ਮੁੰਡਾ ਤੇ ਉਹਨੂੰ ਉਦੋਂ ਤੋਂ ਹੀ ਦਾਜ ਪਿੱਛੇ ਉਹ ਤੰਗ ਕਰਦੇ ਸੀਗੇ ਜੀ ਹਾਂ ਅਸੀਂ ਕਈ ਵਾਰ ਗਏ ਵੀ ਇਕੱਠੇ ਹੋ ਕੇ ਮੇਰਾ ਭਰਾ ਵੀ ਗਿਆ ਜਿਵੇਂ ਜਿਵੇਂ ਅਸੀਂ ਟਾਈਮ ਲੱਗਿਆ ਜਾਂਦੇ ਰਹੇ ਤਾਂ ਉਹਨਾਂ ਨੇ ਅੱਜ ਦਾਜ ਦੇ ਲੋਭੀਆਂ ਨੇ ਕੁੜੀ ਨੂੰ ਕੁਝ ਦੇ ਕੇ ਮਾਰਤਾ ਜਦੋਂ ਸਾਨੂੰ ਫੋਨ ਆਇਆ ਉਹ ਕਹਿੰਦੇ ਵੀ ਛੋਡੀ ਕੁੜੀ ਐ ਉਹ ਪੂਰੀ ਹੋਗੀ ਤਾਂ ਉਸ ਤੋਂ ਬਾਅਦ ਹੁਣ ਫਿਰ ਅਸੀਂ ਸ਼ਾਮ ਨੂੰ ਜਦੋਂ ਪੰਚਾਇਤਾਂ ਨੇ ਜੋ ਵੀ ਕਰਨਾ ਸੀ ਰਾਜੀ ਬੰਦੇ ਵਾਰੀ ਗੱਲਾਂ ਕਰਦੇ ਰਹੇ ਉਹ ਸਾਨੂੰ ਨਹੀਂ ਫੱਟ ਲੱਗੀ ਤਾਂ ਅਸੀਂ ਫਿਰ ਪੁਲਿਸ ਨੂੰ ਤਲਾਹ ਦਿੱਤੀ ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਹੈ ਨਾ ਤਾਂ ਜੋ ਵੀ ਸਾਡੀ ਮਤਲਬ ਮੰਗ ਇਹੀ ਹੈ ਵੀ ਜਿਹੜੀ ਸਾਡੀ ਕਾਰਵਾਈ ਹੈ ਉਹ ਸਾਡੇ ਇਹਦੇ ਕਰਕੇ ਇਹਨਾਂ ਨੂੰ ਫੜਿਆ ਜਾਵੇ ਇੱਕ ਤਾਂ ਉਹਦਾ ਕੁੜੀ ਦਾ ਸਹੁਰਾ ਹੈ ਇੱਕ ਸੱਸਾ ਹੈ ਇੱਕ ਦਿਉਰ ਹੈ ਕੀ ਕੀ ਨਾਮ ਹਨ ਨਹੀਂ ਨੌ ਨਹੀਂ ਮੈਨੂੰ ਪਤਾ ਜੀ ਤੇ ਉਹਨਾਂ ਨੂੰ ਫੜਾਇਆ ਜਾਵੇ ਤੇ ਇਹਨਾਂ ਨੂੰ ਅਨਸਾਫ਼ ਦਵਾਇਆ ਜਾਵੇ ਵੀ ਇਹਨਾਂ ਦੀ ਬੱਚੀ ਦਾ ਇਹ ਪਹਿਲਾਂ ਹੀ ਕੁੱਟ ਮਾਰ ਰਹੀ ਹੈ ਹਾਂ ਇਹ ਕਾਫੀ ਟਾਈਮ ਤੋਂ ਕਈ ਸਾਲਾਂ ਤੋਂ ਹੀ ਹੋ ਰਹੀ ਸੀ ਦਾਜ ਪਿਛੀ ਕਰ ਰਹੇ ਸੀ ਤੇ ਹੁਣ ਵੀ ਦਾਜ ਦੀ ਮੰਗ ਪਿਛੀ ਤੰਗ ਕਰਦੇ ਸੀ ਅਸੀਂ ਇੱਕ ਪਿੰਡ ਚ ਇੱਕ ਦੋ ਬੰਦਾ ਤਾਂ ਪੁੱਛਿਆ ਉਹ ਕਹਿੰਦੇ ਵੀ ਕੁੜੀ ਤਾਂ ਛੋਟੀ ਬਹੁਤ ਨਰਮ ਸੀ ਵੀ ਇਹ ਜਿਹੜੀ ਦੀ ਸੱਸ ਤੇ ਸਹਰਾ ਸੀ ਇਹ ਹੀ ਜ਼ਿਆਦਾ ਤੰਗ ਕਰਦੇ ਸੀ ਇੱਕ ਦਿਉਰ ਸੀ ਇਹਦਾ ਕੁੜੀ ਦਾ ਇਹੀ ਤੰਗ ਕਰਦੇ ਸੀਗੇ। ਮਤਲਬ ਗਾਈ ਕਿਸ ਤਰ੍ਹਾਂ ਦੇ ਹਾਲਾਤ ਸੀ ਲੜਕੀ ਦੇ? ਜੀ ਮੈਂ ਉਸ ਟਾਈਮ ਨਹੀਂ ਸੀ ਗਿਆ ਜੀ ਮੈਂ ਮੇਰਾ ਭਰਾ ਗਿਆ ਸੀਗਾ ਤੇ ਮੈਂ ਤਾਂ ਗੱਡੀ ਲੈ ਕੇ ਬਾਹਰ ਗਿਆ ਸੀ ਤੇ ਹੁਣੀ ਆਇਆ 15-20 ਮਿੰਟ ਹੀ ਹੋਇਆ। ਤਾਂ ਫਿਰ ਮੈਨੂੰ ਇਹ ਬਾਰ-ਬਾਰ ਫੋਨ ਤੇ ਦੱਸਦੇ ਰਹੇ ਨੇ ਵੀ ਆਹ ਪੋਜੀਸ਼ਨ ਐ ਹੁਣ ਆਹ ਪੋਜੀਸ਼ਨ ਐ। ਮਤਲਬ ਮੈਂ ਉੱਥੋਂ ਫੋਨ ਤੇ ਇਹਨਾਂ ਨਾਲ ਸੰਪਰਕ ਰੱਖਿਆ ਆਪਣਾ। ਹੁਣ ਸਾਨੂੰ ਇਨਸਾਫ ਚਾਹੀਦਾ ਜੀ ਇਹਦਾ ਉਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਜੀ। ਹੱਜ ਕੀ ਨਾਮ ਤੁਹਾਡਾ ਜੀ? ਮੇਰੇ ਨਾਮ ਗੁਰਜੰਟ ਸਿੰਘ ਆ ਬਾਈ ਜੀ। ਸਲਾਬ ਜਿਹੜੀ ਇਹ ਲੜਕੀ ਤੁਹਡੀ ਕੀ ਲੱਗਦੀ ਸੀ ਤੇ ਕੀ ਕਿੱਥੇ ਵਿਆਹ ਹੋਈ ਹੋਈ ਸੀ ਕੀ ਗੱਲ ਹੋਈ ਸਾਰੀ ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ ਇਹ ਮੇਰੇ ਮਾਸੀ ਜੀ ਹੈਗੇ ਮੇਰਾ ਪਿੰਡ ਸਲਾਬਤਪੁਰਾਗਾ ਇਹਨਾਂ ਦਾ ਪਿੰਡ ਬੇਨੜਾਗਾ ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ ਮੇਰੀ ਮਾਸੀ ਦੀ ਕੁੜੀ ਦਾ ਤੇ ਵਿਆਹੀ ਵੀ ਸੀਗੀ ਆਪਣੇ ਹਰੀਗੜ੍ਹ ਜੀ ਤੇ ਕੁੜੀ ਦਾ ਨਾਮ ਸੀਗਾ ਆਪਣੀ ਦਾ ਰਾਜੂ ਸੁਖਜਿੰਦਰ ਹਾਂ ਸੁਖਜਿੰਦਰ ਨੂੰ ਰਾਜੂ ਸਖਜਿੰਦਰ ਉਹਦਾ ਰਾਜੂ ਕਹਿੰਦੇ ਸੀਗੇ ਅਸੀਂ ਭਾਈ ਜੀ ਅੱਜ ਕੀ ਘਟਨਾ ਵਫਰੀ ਅੱਜ ਘਟਨਾ ਬਾਈ ਜੀ ਇਹ ਹੋਈ ਜਦੋਂ ਮੈਨੂੰ ਫੋਨ ਆਇਆਗਾ ਮੈਂ ਤਾਂ ਪਿੰਡੋਂ ਗਿਆਗਾ ਉਦੋਂ ਨਿਮਾ ਕੇ ਆਪਣਾ ਜਿਹੜਾ ਹੁੰਦਾਗਾ ਆਪਾਂ ਸਟ੍ਰਕਚਰ ਜਾਂ ਕਹਿੰਦੇ ਆਗੇ ਵੀ ਸਿਵਾ ਤੇ ਲਜਾਣ ਨੂੰ ਜਲਦੀ ਜਲਦੀ ਕਹੀ ਜਾਂਦੇ ਸੀਗੇ ਵੀ ਭਾਈ ਲੈ ਚੱਲੋ ਲੈ ਚੱਲੋ ਮੈਂ ਜਾ ਕੇ ਕਿਹਾ ਵੀ ਮੈਂ ਕਿਹਾ ਵੀ ਗੱਲ ਕੀ ਹੋਈ ਆ ਕੋਈ ਗੱਲਬਾਤ ਤਾਂ ਦੱਸੋ ਉਦੋਂ ਬਾਅਦ ਜਦੋਂ ਮੇਰੀ ਮਾਦਰ ਆ ਗਈ ਇਹ ਮੇਰੀ ਮਾਸੀ ਜੀ ਇਹ ਕਹਿੰਦੇ ਵੀ ਕੁੜੀ ਦੇ ਭਾਈ ਟੂਹੀ ਤਨੀਲ ਪਏ ਪਏ ਆਗੇ ਇਹਨਾਂ ਨੇ ਕੁੜੀ ਨੂੰ ਸਰਫਾਸ ਖਵਾਦੀ ਰਾਤ ਕੁੱਟੀ ਆ ਟਰਟ ਰਾਤ ਕੁੱਟੀ ਆ ਜੀ ਸੁਬਾ ਉਹਨੇ ਤੇ ਭਾਈ ਨਹੀਂ ਉਹਦਾ ਮੁੰਡਾ ਜਿਹੜਾ ਇਹ ਜੀ ਜਿਹੜਾ ਪ੍ਰਾਉਣਾਗਾ ਉਹ ਤਾਂ ਨਰਮ ਆ ਜੀ ਬੰਦਾ ਉਹਦੀ ਤਾਂ ਕੋਈ ਐਦਾਂ ਦੀ ਗੱਲਬਾਤ ਪਹਿਲਾਂ ਵੀ ਨਹੀਂ ਸੀ ਪਹਿਲਾਂ ਵੀ ਨਹੀਂ ਸੀ ਉਹਦਾ ਕੋਈ ਚੱਕਰ ਮੂਰੇ ਆਉਂਦਾ ਜਦੋਂ ਵੀ ਆਉਂਦਾ ਸੀਗਾ ਉਹਦਾ ਇੱਕ ਦਯੌਰ ਹੈ ਕੁੜੀ ਦਾ ਇੱਕ ਮਦਰ ਆ ਉਹਦੀ ਇੱਕ ਫਾਦਰ ਆ ਉਹ ਬਹੁਤ ਜ਼ਿਆਦੇ ਬਾਈ ਜੀ ਹਾਂ ਸੱਸ ਸੋਹਰਾ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀਗੇ ਇਸੇ ਲਈ ਬਸ ਬਈ ਜੀ ਪਤਾ ਨਹੀਂ ਤਾਂ ਪਰੇਸ਼ਾਨ ਹੋ ਕੇ ਜੋ ਆਕੜੀ ਵਿਚਾਰੀ ਕੁਝ ਖਾ ਗਈ ਹੈਗੀ ਰੱਬ ਜਾਣੇ ਉਹਨਾਂ ਨੇ ਕੁਸ ਖਵਾਤਾ ਪਰੌਣਾ ਵਿਚਾਰਾ ਉਹ ਸਵੇਰ ਟਰਾਈਡੈਂਟ ਆ ਜਾਂਦਾ ਸੀਗਾ 7 ਵਜੇ ਰਾਤ ਨੂੰ 9-10 ਵਜੇ ਘਰੇ ਜਾਂਦਾ ਸੀਗਾ ਉਹਨੂੰ ਕੋਈ ਦੱਸ ਦੇ ਦੋ ਦਿਨ ਸੀਗੇ ਕੁੜੀ ਦੇ ਵਿਚਾਰੇ ਦੀ ਫਾਦਰ ਦੀ ਪਹਿਲਾਂ ਡੈਥ ਹੋਈ ਵੀ ਸੀਗੀ ਮੇਰੇ ਮਾਸੀ ਦੇ ਹਸਬੰਦ ਦੀ ਤੇ ਤਿੰਨ ਕਿ ਸਾਲਾਂ ਚਾਰਾਂ ਪੰਜਾਂ ਸਾਲਾਂ ਦੀ ਕੁੜੀ ਸੀਗੀ ਵਿਚਾਰੀ ਉਦੋਂ ਮੇਰੀ ਮਾਸੀ ਦੀ ਤੇ ਫਾਦਰ ਨਾ ਹੋਣ ਕਰਕੇ ਇਹਨਾਂ ਨੂੰ ਤਾਨੇ ਮੇਨੇ ਮਾਰਦੇ ਰਹੇ ਸੀਗੇ ਮੇਰੀ ਦਰਾਣੀ ਦਾ ਭਾਈ ਆ ਕੁਛ ਲਿਆਈ ਹੈਗੀ ਤੂੰ ਕੀ ਲਿਆਈ ਆਂਗੀ ਤਾਂ ਦਾਜ ਪਿੱਛੇ ਕਰਦੇ ਰਹਿੰਦੇ ਸੀਗੇ ਗੱਲਾਂ ਦਰਾਣੀ ਉਹਦੀ ਜਿਹੜੀ ਕੁੜੀ ਸੀਗੀ ਉਹ ਕਹਿੰਦੀ ਰਹਿੰਦੀ ਸੀਗੀ ਵੀ ਮੈਂ ਆ ਕੁਛ ਲਿਆਂਦਾ ਤੂੰ ਕੀ ਲਿਆਂਦਾਗਾ ਐਸੀ ਗੱਲਾਂ ਨੂੰ ਲੈ ਕੇ ਬਾਈ ਜੀ ਚੱਕਰ ਸੀਗਾ ਬਸ ਕਰੇ ਹੁਣ ਪਰਮਾਤਮਾ ਜਾਣਦਾ ਵੀ ਉਹ ਕੁੜੀ ਆਪ ਕੁਛ ਖਾ ਗਈ ਸਾਡੀ ਜੀ ਉਹਨਾਂ ਨੇ ਕੁਛ ਕਬਾਤਾ ਪਹਿਲਾਂ ਵੀ ਕਲੇਸ਼ ਰਹਿੰਦਾ ਪਹਿਲਾਂ ਵੀ ਕਲੇਸ਼ ਬਾਈ ਜੀ ਰਹਿੰਦਾ ਸੀਗਾ ਬਹੁਤ ਵਾਰੀ ਪਹਿਲਾਂ 5-7 ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ ਜੀ ਬੱਚੇ ਕਿੰਨੇ ਬੱਚੇ 2 ਆ ਜੀ ਹੁਣ ਕੀ ਮੰਗ ਕਰਦੇ ਕੀ ਮੰਗ ਕਰਦੇ ਬਸ ਆਏ ਆ ਜੀ ਇਨਸਾਫ ਮਿਲਣਾ ਚਾਹੀਦਾ ਜੀ ਬਸ ਗੱਲ ਇਹ ਹੈ ਵੀ ਸਾਡੀ ਮਾਸੀ ਜੀ ਇਹ ਤਾਂ ਵਿਚਾਰੇ ਪਹਿਲਾਂ ਕੱਲੇ ਆ ਗਏ ਸਾਨੂੰ ਤਾਂ ਇਹ ਹੈ ਵੀ ਇਹਨਾਂ ਨੂੰ ਇਨਸਾਫ ਮਿਲੇ ਬਸ ਇਹ ਗੱਲ ਆ ਜੀ ਆ ਸਾਡੇ ਮਾਮਾ ਜੀ ਆ ਇਹ ਇਹਨਾਂ ਦੇ ਬ੍ਰਦਰ ਬਿਲਕੁਲ ਬਾਈ ਜੀ ਹਾਂ ਜਿਹੜੀ ਕਾਨੂੰਨੀ ਕਾਰਵਾਈ ਹੋਵੇ ਉਹ ਬਸ ਹੋ ਜਾਏ ਜੀ ਕੋਈ ਗੱਲ ਨਹੀਂ ਬਾ ਸਾਡੇ ਮਾਮਾ ਜੀ ਆ ਗਏ ਇਹ ਮੁੰਡਾ ਨੂੰ ਇੰਨਾ ਕਹੇਗੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ ਸ਼ਾਮ 5:00 ਵਜੇ ਇਸ ਰਘੁੰਦਰ ਕੌਰ ਲੜਕੀ ਬੇਨੜੇ ਜੋ ਇੱਥੇ ਹਰੀਗੜ੍ਹ ਵੇਖੀ ਗਈ ਆ ਇਹ ਦੀ ਡੈਥ ਹੋਈ ਸੰਪਾਲਕਾ ਕੇ ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਕਹਿੰਦੇ ਸੀ ਕਿ ਕੁੱਟਮਾਰ ਕਰੀਆ ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਉਹਨੂੰ ਸਾਰਾ ਮਿਲਾਜਾ ਕਰਕੇ ਉਹਨਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ ਤੇ ਰਖਵਾਤੀ ਆ ਆਪਣੇ ਸਰਵਦਾ ਹਸਪਤਾਲ ਬੜਨਾਲਾ ਅੱਜ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣਗੇ ਜੋ ਵੀ ਬਿਆਨ ਲਿਖਾਉਣਗੇ ਅਸੀਂ ਉਹ ਕਾਰਵਾਈ ਅਮਲ ਤੇ ਲਿਆਵਾਂਗੇ ਪਰ ਕੋਈ ਗ੍ਰਿਫਤਾਰੀ ਹੋਈ ਐ ਨਹੀਂ ਕਿਉਂਕਿ ਰਾਣ ਲੋਕ ਅੱਗੇ ਕੋਈ ਰਵਣਾ ਆਪਣੀ ਹੋਏ ਜੀ ਜਦੋਂ ਤੱਕ ਉਹ ਬਿਆਨ ਨਹੀਂ ਲਿਖਾਉਂਦੇ ਹੈਗੇ ਐਫ ਆਈ ਆਰ ਦਾ ਲਾਉਜ ਨਹੀਂ ਹੁੰਦੀ ਉਹ ਤੱਕ ਕੋਈ ਗਿਫਤਾਰੀ ਨਹੀਂ ਹੋਗੀ ਜੋ ਵੀ ਹੋਵੇ ਆਹ ਦਿਖਾਉਣਗੇ ਸੋ ਕਰਵਾਈ ਕਰਾਂਗੇ ਕਿੰਨੀ ਉਮਰ ਦੀ ਸਰ ਜੋ ਤਾਂ ਉ ਵੀ ਕਰੀਬ 40 ਸਾਲ ਦੀ ਸੀ